ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਦਾ ਦਿਨ ਪੰਜਾਬ ਸਰਕਾਰ ਦੇ ਲਈ ਕਾਫੀ ਅਹਿਮ ਦਿਨ ਹੈ, ਕਿਉਂਕਿ ਅੱਜ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਹੈ। ਪਰ ਉੱਥੇ ਹੀ ਜਿਵੇਂ ਦਾ ਰਵੱਈਆ ਪਿਛਲੇ ਤਿੰਨ ਚਾਰ ਦਿਨਾਂ ਤੋਂ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਹੈ ਕਿ ਕਾਂਗਰਸ ਜਿਹੜੀ ਹੈ ਹੰਗਾਮਾ ਕਰਨ ਤੋਂ ਬਾਅਦ ਵਾਕਆਊਟ ਕਰ ਜਾਂਦੀ ਹੈ, ਸੋ ਅੱਜ ਵੀ ਉਸੇ ਤਰੀਕੇ ਦੇ ਨਾਲ ਪਹਿਲਾਂ ਹੀ ਹੰਗਾਮੇ ਦੇ ਨਾਲ ਇਹ ਦਿਨ ਸ਼ੁਰੂ ਹੋਇਆ। ਅੱਜ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਵੱਲੋਂ ਵਿਧਾਨ ਸਭਾ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਲਜ਼ਾਮ ਲਗਾਏ ਗਏ ਕਿ ਕੋਟਲੀ ਹੋਰਾਂ ਦੇ ਨਾਲ ਜੋ ਰਵੱਈਆ ਕੱਲ੍ਹ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ, ਸੋ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਵਿਚਕਾਰ ਜਿਹੜੇ ਨੇ ਰਾਜਕੁਮਾਰ ਚੱਬੇਵਾਲ, ਉਹ ਵੀ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੁੱਕ ਕੇ ਉੱਥੇ ਪਹੁੰਚ ਗਏ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬੱਬੀ ਬਾਦਲ ਜੀ। ਬਾਦਲ ਜੀ, Sky News Punjab ਤੋਂ ਬਹੁਤ ਬਹੁਤ ਸਵਾਗਤ
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਜੀ।
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਕਾਂਗਰਸ ਨਾਲ ਜਿਹੜੇ ਸੀਰੀਅਸ ਮੁੱਦੇ ਹੈ, ਜਿਹੜੇ ਸੰਜੀਦਾ ਮੁੱਦੇ ਆ, ਦੇਖੋ ਕਿਸਾਨਾਂ ਦੀ ਮੌਤ ਹੋਈ ਹੈ, ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਸਰਕਾਰ ਬਹੁਤ ਸੰਵੇਦਨਸ਼ੀਲ ਹੈ, ਲੇਕਿਨ ਕਾਂਗਰਸ ਗਿਮਿਕਸ ਦੇ ਨਾਲ ਬਟੋਰਨਾ ਚਾਹੁੰਦੀ ਹੈ ਸੁਰਖੀਆਂ।
ਹੂੰ ਜੀ ਜੀ
ਉਹ ਚਾਹੁੰਦੇ ਹੈ ਕੋਈ ਨਾ ਕੋਈ ਡਰਾਮਾ ਕੀਆ ਕਰੋ। ਜਿਵੇਂ ਉਹ ਗਾਲਿਬ ਦਾ ਇੱਕ ਸ਼ੇਅਰ ਹੈ, ਗਾਲਿਬ ਕਭੀ ਤੋ ਦੇਖेंगे ਉਹ ਤੁਮਕੋ ਥਾਮ ਕਰ, ਉਨਕੀ ਗਲੀ ਮੇਂ ਰੋਜ਼ ਕੋਈ ਤਮਾਸ਼ਾ ਕੀਆ ਕਰੋ। ਸੋ ਇਹ ਤਾਂ ਤਮਾਸ਼ੇ ਕਰ ਰਹੇ ਨੇ, ਕਦੇ ਕੋਈ ਕਦੇ ਕੋਈ ਇਹਨਾਂ ਦੀ ਮਤਲਬ ਹੈਗੀ ਹੈ। ਸੋ ਸਹੀ ਮਾਇਨਿਆਂ ਦੇ ਵਿੱਚ ਮੈਂ ਮਹਿਸੂਸ ਕਰਦਾ ਹਰ ਮੁੱਦੇ ਤੇ ਕਾਂਗਰਸ ਨੂੰ ਰਾਜਨੀਤਿਕ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਕੋਈ ਮੁੱਦੇ ਐਸੇ ਹੁੰਦੇ ਹੈ ਜਿਹੜੇ ਸੰਵੇਦਨਸ਼ੀਲ ਹੁੰਦੇ ਆ, ਸਟੇਟ ਦੇ ਹੱਕ 'ਚ ਹੁੰਦੇ ਆ। ਸੋ ਕਾਂਗਰਸ ਦੀ ਆਦਤ ਬਣ ਗਈ ਕਿ ਹਰ ਮੁੱਦੇ ਤੇ ਸਿਆਸੀ ਰੋਟੀਆਂ ਹੀ ਸੇਕਦੇ ਰਹਿੰਦੇ।
ਜੀ। ਪਰ ਬੱਬੀ ਬਾਦਲ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜੋ ਸ਼ਬਦਾਂ ਦੀ ਗਰਿਮਾ ਇੱਕ ਸੈਸ਼ਨ ਦੇ ਵਿੱਚ ਹੋਣੀ ਚਾਹੀਦੀ ਆ, ਉਹ ਹੁਣ ਖਤਮ ਹੁੰਦੀ ਜਾ ਰਹੀ ਹੈ ਦਿਨ ਬ ਦਿਨ? ਕਿਉਂਕਿ ਮੁੱਖ ਮੰਤਰੀ ਵੱਲੋਂ ਵੀ ਇਹ ਕਿਹਾ ਗਿਆ ਕਿ ਇਹਨਾਂ ਨੂੰ ਤਾਂ ਦੌਰੇ ਪੈਂਦੇ ਨੇ, ਜੁੱਤੀ ਸੰਘਾਓ, ਤੇ ਉਸ ਤੋਂ ਪਹਿਲਾਂ ਜਿਹੜਾ ਜਿੰਦਾ ਚਾਬੀ ਲੈ ਕੇ ਪਹੁੰਚ ਗਏ ਸੀ।
ਦੇਖੋ, ਮੈਂ ਇਹ ਕਹਿਣਾ ਹੈ ਕਿ ਗਰਿਮਾ ਰੱਖਣੀ ਦੋਵਾਂ ਤਰ੍ਹਾਂ ਦਾ ਫਰਜ਼ ਬਣਦਾ ਹੈ।
ਹੂੰ
ਮੁੱਖ ਮੰਤਰੀ ਜੀ ਦੀ ਆਦਤ ਹੈ, ਉਹਨਾਂ ਨਾਲ ਜਿਹੜਾ ਜਿਸ ਪਿੱਚ ਤੇ ਖੇਲਦਾ ਉਹ ਉਸੇ ਪਿੱਚ ਤੇ ਖੇਡਦੇ ਹੈ।
ਹੂੰ ਹੂੰ
ਸੋ ਮੁੱਖ ਮੰਤਰੀ ਦੇ ਵਿੱਚ ਕਸੂਰ ਨਹੀਂਗਾ, ਕਸੂਰ ਕਾਂਗਰਸ ਦੀ ਪ੍ਰੋਵੋਕੇਸ਼ਨ ਵਿੱਚ ਹੈ। ਬਾਰ-ਬਾਰ ਜਾਣ ਬੁੱਝ ਕੇ ਉਹ ਦੇਖੋ, ਕੱਲ੍ਹ ਪ੍ਰਤਾਪ ਬਾਜਵਾ ਜੀ ਕਲਹਿਣਾ ਕਹਿ ਕੇ ਕਹਿ ਰਹੇ ਸੀ, ਸਪੀਕਰ ਸਾਹਿਬ ਦੇ ਖਿਲਾਫ ਸ਼ਬਦਾਵਲੀ ਬਹੁਤ ਭੱਦੀ ਯੂਜ਼ ਕੀਤੀ।
ਹੂੰ
ਸੋ ਮੈਂ ਤਾਂ ਮਹਿਸੂਸ ਕਰਦਾ ਕਿ ਲੋਕਾਂ ਨੇ ਚੁਣ ਕੇ ਭੇਜਿਆ, ਲੋਕਾਂ ਦੀ ਬਿਹਤਰੀ ਦੀ ਕੋਈ ਗੱਲ ਹੋਣੀ ਚਾਹੀਦੀ ਹੈ, ਡਰਾਮੇਬਾਜ਼ੀਆਂ ਨਹੀਂ ਹੋਣੀਆਂ ਚਾਹੀਦੀਆਂ।
ਜੀ, ਜੋ ਅੱਜ ਵੀ ਕਰਜ਼ੇ ਦੀ ਪੰਡ ਲੈ ਕੇ ਰਾਜਕੁਮਾਰ ਚੱਬੇਵਾਲ ਪਹੁੰਚੇ ਨੇ ਕਿ ਕਰਜ਼ੇ ਦੀ ਪੰਡ ਇਹਨਾਂ ਨੇ ਸੱਤਰ ਹਜ਼ਾਰ ਜਿਹੜੀ ਆ ਕਰੋੜ ਦੇ ਕੋਲ ਪਹੁੰਚਾ ਦਿੱਤੀ ਹੈ, ਸੋ ਕਹਿੰਦੇ ਕਰਜ਼ੇ ਦੀ ਪੰਡ ਵੀ ਲਾਓ, ਤੁਸੀਂ ਵਾਅਦਾ ਕਰਕੇ ਆਏ ਹੋ।
ਜਿਹੜੀ ਕਰਜ਼ੇ ਦੀ ਪੰਡ ਹੈ ਉਹ ਕਰਜ਼ੇ ਦੀ ਪੰਡ ਨਹੀਂ, ਅਸਲ ਲੁੱਟ ਦੀ ਪੰਡ ਹੈ। ਜਿਹੜਾ ਕਾਂਗਰਸ ਨੇ ਲੁੱਟ ਮਚਾਈ ਹੋਈ ਹੈ ਨਾ, ਔਰ ਇਹਨਾਂ ਨੇ ਜੋ ਇਕੱਠਾ ਕੀਤਾ ਹੈ ਸਰਮਾਇਆ, ਉਹਦਾ ਛੋਟਾ ਜਿਹਾ ਹਿੱਸਾ ਚੱਬੇਵਾਲ ਸਾਹਿਬ ਆਪਦੇ ਸਿਰ ਤੇ ਚੱਕੀ ਫਿਰਦੇ ਹੈ।
ਹੂੰ
ਇਹ ਕਾਂਗਰਸ ਦੇ ਲੁੱਟੇ ਹੋਏ ਭ੍ਰਿਸ਼ਟਾਚਾਰ ਦੇ ਪੈਸੇ ਹੈ। ਪੰਜਾਬ ਦੇ ਕਰਜ਼ੇ ਦੀ ਪੰਡ ਤਾਂ ਭਗਵੰਤ ਮਾਨ ਨੇ ਆਪ ਹੀ ਲਾਹ ਦੇਣੀ ਹੈ।
ਜੀ, ਇੱਕ ਆਖਰੀ ਸਵਾਲ ਲੈਂਦੇ ਹਾਂ, ਅੱਜ ਦੇ ਬਜਟ ਦੇ ਵਿੱਚ ਕੀ ਕੁਝ ਖਾਸ ਹੋ ਸਕਦਾ ਹੈ ਕਿ ਦਿੱਲੀ ਦੀ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਵੀ ਇੱਕ ਹਜ਼ਾਰ ਰੁਪਏ ਦੀ ਸਕੀਮ ਜਿਹੜੀ ਆ ਉਹ ਮਹਿਲਾਵਾਂ ਦੇ ਲਈ ਲਾਗੂ ਹੋ ਸਕਦੀ ਹੈ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਅਗਲਾ ਵਾਅਦਾ ਇੱਕ ਹਜ਼ਾਰ ਰੁਪਏ ਵਾਲਾ ਜਲਦੀ ਪੂਰਾ ਹੋਣ ਜਾ ਰਿਹਾ ਹੈ ਔਰ ਇਹ ਪੂਰਾ ਤੁਹਾਨੂੰ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਕਿ ਅਗਲਾ ਵਾਅਦਾ ਉਹੀ ਪੂਰਾ ਹੋਊਗਾ। ਤੁਸੀਂ ਦੇਖੋਗੇ ਬਹੁਤ ਸਾਰਥਕ ਪ੍ਰੋਗਰਾਮ ਤੇ ਪਾਲਿਸੀਆਂ ਲੈ ਕੇ ਆਏ ਹਾਂ।
ਜੀ, ਕਿਸਾਨਾਂ ਦੇ ਲਈ ਵੀ ਕੋਈ ਵੱਡਾ ਐਲਾਨ ਹੋ ਸਕਦਾ? ਅੱਜ ਅਸ਼ਵਨੀ ਸ਼ਰਮਾ ਵੀ ਕਹਿੰਦੇ ਦਿਖਾਈ ਦਿੱਤੇ ਕਿ ਹਰਿਆਣਾ ਨੇ ਚੌਦਾਂ ਫਸਲਾਂ ਦੇ ਉੱਤੇ ਐਮਐਸਪੀ ਦੇਤੀ ਹੈ, ਤਾਂ ਕਹਿੰਦੇ ਸੀ ਚੁਟਕੀਆਂ 'ਚ ਦਵਾਂਗੇ, ਕਿਉਂ ਨਹੀਂ ਦੇ ਰਹੇ?
ਦੇਖੋ, ਸਾਡਾ ਤਾਂ ਅੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਨੇ ਵੈਸੇ ਹੀ ਰੋਕ ਰੱਖਿਆ। ਤੁਸੀਂ ਸਾਨੂੰ ਪੈਸੇ ਸਾਡੇ ਦੇ ਦਿਓ, ਅਸੀਂ ਐਮਐਸਪੀ ਦੇ ਦਾਂਗੇ, ਪਰ ਸਾਡਾ ਫੰਡ ਵੀ ਰੋਕਦੇ ਹੋ, ਉੱਤੋਂ ਤੁਸੀਂ ਪੰਜਾਬ ਦਾ ਨੁਕਸਾਨ ਕਰਦੇ ਹੋ। ਤੇ ਹਰਿਆਣੇ ਨੂੰ ਤਾਂ ਜਿੰਨੀਆਂ ਗ੍ਰਾਂਟਾਂ ਭਾਜਪਾ ਸਰਕਾਰ ਨੇ ਦਿੱਤੀਆਂ, ਓਨੀਆਂ ਤਾਂ ਕਿਸੇ ਸੂਬੇ ਨੂੰ ਨਹੀਂ ਮਿਲੀਆਂ। ਸਾਡੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਔਰ ਪੰਜਾਬੀਆਂ ਨੂੰ ਇਸ ਗੱਲ ਦਾ ਗਿਲਾ ਹੈ।
ਜੀ, ਬਹੁਤ ਬਹੁਤ ਧੰਨਵਾਦ ਬੱਬੀ ਬਾਦਲ ਜੀ। ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬੱਬੀ ਬਾਦਲ ਜੀ, ਜਿਨ੍ਹਾਂ ਨੇ ਅੱਜ ਕਾਂਗਰਸ ਦੇ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਉੱਤੇ ਵੀ ਟੀਕਾ ਟਿੱਪਣੀ ਕੀਤੀ ਹੈ ਤੇ ਨਾਲ ਹੀ ਪੰਜਾਬ ਦੇ ਵਿੱਚ ਬਜਟ ਨੂੰ ਲੈ ਕੇ ਕਿਹਾ ਹੈ ਕਿ ਇਹ ਬਜਟ ਜਿਹੜਾ ਹੈ ਇਹ ਲੋਕਾਂ ਦੀ ਭਲਾਈ ਦੇ ਲਈ ਹੋਏਗਾ। ਬਹੁਤ ਜਲਦ ਇੱਕ ਹਜ਼ਾਰ ਰੁਪਏ ਵਾਲੀ ਸਕੀਮ ਦਾ ਵੀ ਐਲਾਨ ਜਿਹੜਾ ਉਹ ਪੰਜਾਬ ਸਰਕਾਰ ਕਰ ਸਕਦੀ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਚੰਡੀਗੜ੍ਹ।